ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਮੋਬਾਈਲ ਮੁਬਾਰਕ ਰਿਜ਼ੋਰਟ ਤੇ ਇੱਥੇ ਅੱਜ ਆਲੂਆਂ ਦਾ ਮੇਲਾ ਕਰਵਾਇਆ ਜਾ ਰਿਹਾ ਤੇ ਇਹ ਮੇਲਾ ਪੰਜਾਬ ਪੋਟੈਟੋ ਗਰੋਵਰ ਵੱਲੋਂ ਕਰਵਾਇਆ ਜਾ ਰਿਹਾ ਤੇ ਇਹਦੇ ਵਿੱਚ ਕੀ ਕੁਝ ਨਵਾਂ ਰਹਿਣ ਵਾਲਾ ਆ, ਕੀ ਕੁਝ ਇਹਦੇ ਵਿੱਚ ਵਿਲੱਖਣਤਾ ਆ, ਉਹ ਅੱਜ ਆਪਾਂ ਮੇਲੇ ਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਆਜੋ ਆਪਾਂ ਚੱਲਦੇ ਹਾਂ ਮੇਲੇ ਵੱਲ, ਦੇਖਦੇ ਹਾਂ ਇਹਦੇ ਵਿੱਚ ਹੋਰ ਆਪਾਂ ਨੂੰ ਕੀ ਕੀ ਨਵੀਆਂ ਜਾਣਕਾਰੀਆਂ ਮਿਲਣਗੀਆਂ ਆਲੂ ਦੇ ਬਾਰੇ। ਆਜੋ ਜੀ। ਲੋ ਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪੰਜਾਬ ਪੋਟੈਟੋ ਗਰੋਵਰਸ ਦੀ ਪੂਰੀ ਟੀਮ ਵੱਲੋਂ ਗਰੁੱਪ ਫੋਟੋ ਕਰਵਾਈ ਜਾ ਰਹੀ ਆ ਤੇ ਨਾਲ ਦੀ ਨਾਲ ਬਾਬਾ ਜੀ ਕੋਲੋਂ ਅਰਦਾਸ ਬੇਨਤੀ ਕਰਵਾ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ। ਬਹੁਤ ਵਧੀਆ ਲੱਗਿਆ ਮੇਲੇ ਦੇ ਵਿੱਚ ਐਂਟਰੀ ਕਰਨ ਸਾਰ ਹੀ। ਸਭ ਤੋਂ ਪਹਿਲਾਂ ਤੁਸੀਂ ਸੱਜੇ ਹੱਥ ਦੇਖ ਸਕਦੇ ਹੋ ਵੀ ਗ੍ਰੈਮੇ ਵਾਲਿਆਂ ਦਾ ਭਾਈ ਤਾਮਾ ਜਾਮਾ ਖੜ੍ਹਾ ਆ, ਡਿੱਗਰ ਆ ਆਲੂ ਪੱਟਣ ਵਾਲਾ ਤੇ ਆਲੂ ਦੀਆਂ ਬੇਲਾਂ ਵੱਢਣ ਵਾਲਾ ਆ ਤੇ ਗ੍ਰੈਮੇ ਮਸ਼ੀਨ, ਪੋਟੈਟੋ ਪਲਾਂਟਰ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਗ੍ਰੈਮੇ ਵੱਲੋਂ ਇੱਥੇ ਸਟਾਲ ਲਾਈ ਗਈ ਆ ਖਾਲਸਾ ਇੰਪਲੀਮੈਂਟ ਅਮਲੋਹ ਵਾਲਿਆਂ ਦੀ ਤੇ ਇਹ ਵੀਰ ਉਹਨਾਂ ਦੇ ਬਹੁਤ ਵਧੀਆ ਕੰਮਕਾਰ ਨੇ। ਤੇ ਇੱਧਰ ਜੌਂਡੀਅਰ ਦੀ ਸਟਾਲ ਆ, ਜੌਂਡੀਅਰ ਦੀ ਸਟਾਲ ਤੇ ਉਹੀ ਜੋਧਾ ਵਾਲੇ ਵੀਰ ਦਾ ਟਰੈਕਟਰ ਖੜ੍ਹਾ ਆ ਤੇ ਇੱਧਰ ਹਾਲੈਂਡ ਵਾਲਿਆਂ ਦੀ ਸਟਾਲ ਆ ਤੇ ਹਾਲੈਂਡ ਦੇ ਵਿੱਚ ਉਹੀ 3702 ਟਰੈਕਟਰ ਹੈਗਾ, 3730 ਹੈਗਾ, 5620 ਟਰੈਕਟਰ ਹੈਗਾ ਤੇ ਆਹ ਖੜ੍ਹਾ ਇੱਕ ਜਮਜੂਤ ਦਾ ਝੋਟਾ, ਸਭ ਤੋਂ ਵੱਡਾ ਟਰੈਕਟਰ ਇੰਡੀਆ ਦਾ, T7 series ਦੇ ਵਿੱਚ 260 ਹਾਰਸ ਪਾਵਰ ਦਾ ਇੰਜਣ ਹੈ ਇਹਦਾ ਤੇ ਇਹਦੀ ਕੀਮਤ 1 ਕਰੋੜ 35 ਕੁ ਲੱਖ ਰੁਪਇਆ ਦੱਸ ਰਹੇ ਨੇ ਤੇ ਬਹੁਤ ਵੱਡਾ ਟਰੈਕਟਰ ਆ। ਬੀਜੇ ਫਾਰਮ ਜਲੰਧਰ ਵਾਲੇ ਵੀਰ ਦਾ ਟਰੈਕਟਰ ਆ ਇਹ। ਦੇਖੋ, ਵੱਡੇ ਤਕੜੇ ਬੰਦਿਆਂ ਕੋਲੇ ਤਕੜੇ ਟਰੈਕਟਰ ਹੀ ਹੁੰਦੇ ਨੇ। ਆਪਾਂ ਨੂੰ ਇਹ ਗੱਲ ਦਾ ਬਹੁਤ ਵੱਡਾ ਮਾਣ ਆ ਵੀ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਫਰਮਾਂ ਹੈਗੀਆਂ ਨੇ। ਲੋ ਜੀ, ਇੱਧਰ ਆ ਗਏ ਡਿਵੈਲਪ ਵਾਲੇ ਵੀਰ। ਇਹਨਾਂ ਦੇ ਭਾਈ ਹਲ ਹੈਰੋਂ ਬਹੁਤ ਜ਼ਿਆਦਾ ਵਧੀਆ ਨੇ। ਕਦੋਂ ਮਰਜ਼ੀ ਤੁਸੀਂ ਇਹਨਾਂ ਤੋਂ ਆ ਕੇ ਹਲ ਹੈਰੋਂ ਲੈ ਜਾਓ, ਕੋਈ ਲਾਂਭਾ ਨਹੀਂ ਆਉਂਦਾ ਹੈਗਾ। ਵੀਰ ਹੋਣੀ ਬਹੁਤ ਚੰਗਾ ਕੰਮ ਕਰਦੇ ਨੇ। ਤੇਲ ਵਾਲੀ ਟੈਂਕੀ ਇਹਨਾਂ ਦੀ ਬਹੁਤ ਸੋਹਣੀ ਆ, ਸੁਪਰ ਸੀਡਰ ਵੀ ਬਹੁਤ ਸੋਹਣੇ ਨੇ ਤੇ ਸਾਡੇ ਨਜ਼ਦੀਕੀ ਨੇ ਇਹ, ਦੁੱਗਰੀ ਪਿੰਡ ਹੈਗਾ ਆ, ਮਲੇਰਕੋਟਲੇ 'ਚ ਪੈਂਦਾ ਆ। ਬਹੁਤ ਸੋਹਣੇ ਸੰਦ ਸੰਦੇੜੇ ਹੁੰਦੇ ਨੇ ਡਿਵੈਲਪ ਵਾਲੇ ਵੀਰ ਉਹਨਾਂ ਦੇ। ਤੇ ਇੱਧਰ ਰਾਮਾ ਜੰਡੂ ਤੇ ਇਹ ਆਲੂ ਦੇ ਉੱਪਰ ਬਹੁਤ ਵਧੀਆ ਮਸ਼ੀਨਰੀ ਬਣਾਉਂਦੇ ਨੇ ਤੇ ਰਾਮਾ ਜੰਡੂ ਵਾਲਿਆਂ ਦੀਆਂ 26 ਇੰਚੀ, 28 ਇੰਚੀ, 30 ਇੰਚੀ ਮਸ਼ੀਨਾਂ ਬਹੁਤ ਵਧੀਆ ਹੁੰਦੀਆਂ ਨੇ। ਤੇ ਚਲੋ ਹਰੇਕ ਦੀ ਵਧੀਆ, ਮੈਂ ਕਿਸੇ ਨੂੰ ਇੱਕ ਨੂੰ ਲੈ ਕੇ ਕਦੇ ਨਹੀਂ ਕਹਾਂਗਾ ਵਧੀਆ, ਪਰ ਇਹਨਾਂ ਨੇ ਆਲੂ ਦੇ ਮਸ਼ੀਨਰੀ ਦੇ ਵਿੱਚ ਬਹੁਤ ਕੰਮ ਕਰਿਆ ਆ। ਤੇ ਇਹਨਾਂ ਦੀ ਆ ਚਾਰ ਲਾਈਨਾਂ ਵਾਲੀ ਮਸ਼ੀਨ ਦੇਖ ਲਓ, ਚਾਰ ਖੁੱਡ ਬੀਜਦੀ ਆ। ਬਹੁਤ ਸੋਹਣਾ ਇਹ ਆਟੋਮੈਟਿਕ ਪਲਾਂਟਰ ਆ ਆਲੂ ਦੀ ਬਿਜਾਈ ਵਾਲਾ, ਚਾਰ ਲਾਈਨਾਂ ਲੈ ਕੇ ਜਾਂਦੀ ਆ। ਤੇ ਇਹਦੀ ਜਿਹੜੇ ਕੀਮਤ ਵਗੈਰਾ ਤੁਸੀਂ ਇਹਨਾਂ ਦੇ ਫੋਨ ਨੰਬਰ ਦਿੱਤੇ ਹੋਏ ਨੇ, ਉਹ 'ਤੇ ਪਤਾ ਕਰ ਸਕਦੇ ਹੋ। ਤੇ ਆਹ ਗ੍ਰੇਡਰ ਬਹੁਤ ਸੋਹਣਾ ਰਾਮਾ ਜੰਡੂ ਵਾਲਿਆਂ ਦਾ। ਜਿੰਨੇ ਮੈਨੂੰ ਲੱਗਦਾ ਗ੍ਰੇਡਰ ਵਿਕਦੇ ਨੇ ਰਾਮਾ ਜੰਡੂ ਵਾਲਿਆਂ ਦੇ ਹੀ ਵਿਕਦੇ ਨੇ। ਤੇ ਆਲੂ ਪੱਟਣ ਵਾਲੀ ਮਸ਼ੀਨ ਪੋਟੈਟੋ ਡਿੱਗਰ ਬਹੁਤ ਸੋਹਣਾ ਆ। ਤੇ ਇਹ ਹੁਣ ਮਹਿੰਗੇ ਵੀ ਹੋਈ ਜਾਂਦੇ ਨੇ ਭਾਈ, ਸਾਰੀ ਮਸ਼ੀਨਰੀ ਹੀ ਮਹਿੰਗੀ ਹੋਈ ਜਾਂਦੀ ਹੈ, ਕਿਸੇ ਆਪਾਂ ਇੱਕ ਨੂੰ ਨਹੀਂ ਕਹਾਂਗੇ ਇਹ ਮਹਿੰਗੇ ਨੇ, ਸਾਰੀ ਮਸ਼ੀਨਰੀ ਹੀ ਹੌਲੀ ਹੌਲੀ ਰੇਟ ਨੇ ਜਿਹੜੇ ਵੱਧਦੇ ਰਹਿੰਦੇ ਨੇ। ਤੇ ਆ ਜਾਓ ਆਪਾਂ ਅੱਗੇ ਮੇਲੇ ਦੇ ਵਿੱਚ ਹੋਰ ਦਿਖਾਉਣਾ ਤੁਹਾਨੂੰ। ਤੇ ਆਹ ਬੇਲਾਂ ਵੱਢਣ ਵਾਲਾ ਰਾਮਾ ਜੰਡੂ ਵਾਲਿਆਂ ਦਾ, ਇਹ ਵੀ ਚੰਗਾ ਆ। ਤੇ ਇੱਧਰ ਵੀ ਆਹ ਵੱਟਾਂ ਪਾਉਣ ਵਾਲਾ ਜਿੰਦਰਾ। ਲਓ ਜੀ, ਇੱਧਰ ਆ ਗਏ ਡਰੋਲੀ ਵਾਲੇ। ਡਰੋਲੀ ਵਾਲਿਆਂ ਦਾ ਇਹ ਪਲਾਂਟਰ ਆ, ਆਲੂ ਦੀ ਬਿਜਾਈ ਵਾਲੀ ਮਸ਼ੀਨ ਆ।
ਬਹੁਤ ਵਧੀਆ ਚੰਗੀ ਆ। ਪਹਿਲਾਂ ਇਹਨਾਂ ਦੀਆਂ ਹੀ ਮਸ਼ੀਨਾਂ ਆਉਂਦੀਆਂ ਜਿਹੜੀਆਂ ਟਕ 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 ਜੇ ਕਰਕੇ ਚੱਕਦੀਆਂ ਹੁੰਦੀਆਂ ਸੀ, ਆਟੋਮੈਟਿਕ ਟਰੋਲੀ ਵਾਲਿਆਂ ਦੀਆਂ ਆਈਆਂ ਸੀ। ਸਸਤੀਆਂ ਹੁੰਦੀਆਂ ਸੀ, ਬਜਟ 'ਚ ਹੁੰਦੀਆਂ ਸੀ, ਹਰੇਕ ਕਿਸਾਨ ਉਹਨਾਂ ਨਾਲ ਬਿਜਾਈ ਕਰਦਾ ਹੁੰਦਾ ਸੀ। ਅਤੇ ਇੱਧਰ ਆ ਗਏ ਮੁੰਡੇ ਗਰੁੱਪ ਸਹੌਲੀ ਵਾਲੇ, ਅਤੇ ਇਹਨਾਂ ਦੀ ਤੇਲ ਵਾਲੀ ਟੈਂਕੀ ਆ। ਅਤੇ ਇੱਧਰ ਟਰਾਲੀਆਂ ਖੜ੍ਹੀਆਂ ਨੇ ਬਣਾਈਆਂ ਹੋਈਆਂ, ਬਹੁਤ ਸੋਹਣੀਆਂ ਟਰਾਲੀਆਂ ਬਣਾਉਂਦੇ ਨੇ, ਕਿਉਂਕਿ ਰੀਝ ਲਾ ਦਿੰਦੇ ਨੇ। ਦੇਖੋ ਰੀਝ ਤਾਂ ਲੱਗਣੀ ਆ, ਥੋੜ੍ਹੇ ਜਿਹੇ ਪੈਸੇ ਵੀ ਵਧੀਆ ਲੱਗ ਜਾਂਦੇ ਨੇ। ਮਤਲਬ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਿਹਨੇ ਸ਼ੌਂਕ ਨਾਲ ਸੰਦ ਸੰਦੇੜਾ ਬਣਾਉਣਾ ਹੈ ਤਾਂ ਇਹਨਾਂ ਕੋਲ ਆ ਕੇ ਵਧੀਆ ਕਟਿੰਗ ਅਤੇ ਲੇਜ਼ਰ ਕਟਿੰਗ ਅਤੇ ਆਪਦੇ ਟਰਾਲੀ 'ਤੇ ਹਾਰ ਸ਼ਿੰਗਾਰ ਵੀ ਲਵਾ ਸਕਦਾ। ਅਤੇ ਟਰਾਲੀ ਵੀ ਸੁੱਧ ਆ, ਜਿਵੇਂ ਕਿ ਹੋਰ ਆਪਾਂ ਸੁਣਦੇ ਹਾਂ ਵੀ ਦੁਆਬੇ ਏਰੀਏ 'ਚ ਚੰਗੀਆਂ ਸੁੱਧ ਟਰਾਲੀਆਂ ਮਿਲਦੀਆਂ ਨੇ। ਲਓ ਜੀ, ਇੱਧਰ ਆ ਗਏ ਫਾਰਮ ਮੇਟ ਵਾਲੇ, ਇਹਨਾਂ ਦੇ ਆਲੂ ਦੀਆਂ ਬੇਲਾਂ ਵੱਢਣ ਵਾਲੇ, ਅਤੇ ਨਾਲ ਦੀ ਨਾਲ ਇਹਨਾਂ ਨੇ ਬਣਾਇਆ ਆ ਵੱਟਾਂ ਨੂੰ ਮਿੱਟੀ ਚੇਟਣ ਵਾਲਾ। ਇਹਦੇ ਚੰਗਾ ਮੰਦਾ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਇਹਨਾਂ ਨੇ ਰੇਟ ਬਹੁਤ ਕੰਟਰੋਲ ਰੇਟ ਰੱਖਿਆ ਹੋਇਆ, 1.5 ਲੱਖ ਰੁਪਈਏ ਦਾ ਦੇ ਰਹੇ ਨੇ ਵੱਟਾਂ ਨੂੰ ਮਿੱਟੀ ਚੇਟਣ ਵਾਲਾ ਫਾਰਮ ਮੇਟ ਐਗਰੋ ਵਾਲੇ। ਅਤੇ ਇਹਨਾਂ ਦਾ ਬਾਕੀ ਰੂਟਾਵੇਟਰ ਹੈਗਾ ਆ। ਅਤੇ ਇੱਧਰ ਇਹਨਾਂ ਦਾ ਉਹੀ ਆਪਣਾ ਆਲੂ ਦੀਆਂ ਬੇਲਾਂ ਵੱਢਣ ਵਾਲਾ ਖੜ੍ਹਾ 2 ਰੋ ਦੇ ਵਿੱਚ, ਉੱਧਰ 4 ਰੋ ਦੇ ਵਿੱਚ ਖੜ੍ਹਾ ਸੀ। ਲਓ ਜੀ ਦੋਸਤੋ, ਇੱਧਰ ਇਹ ਫਾਰਮ ਮੇਟ ਵਾਲਿਆਂ ਦਾ ਬਣਾਇਆ ਹੋਇਆ ਸਟੀਲ ਦਾ ਬਿਲਕੁਲ ਹਾਈਡਰੋਸਟੈਟਸ ਦੇ ਨਾਲ ਘੁੰਮਣ ਵਾਲਾ ਯੂਰੀਆ ਰੇਹ ਖਾਦ ਰੇਹ ਖਿਲਾਰਨ ਵਾਲਾ ਸਪਿਨਰ। ਅਤੇ ਇਹ ਸਪਿਨਰ ਬਹੁਤ ਵਧੀਆ ਲੱਗਿਆ ਮੈਨੂੰ ਵਿਲੱਖਣਤਾ ਵੀ, ਕਿਉਂਕਿ ਹਾਈਡਰੋਸਟੈਟਸ ਦੇ ਨਾਲ ਘੁੰਮਦਾ ਆ ਅਤੇ ਕ੍ਰੋਸ ਦਾ ਕੰਮ ਚੱਕਿਆ ਗਿਆ ਜਿੱਥੇ ਗੇਅਰ ਵਗੈਰਾ ਅੜਚਕਦੇ ਨੇ, ਅਤੇ ਸਟੀਲੀ ਬਣਿਆ ਹੋਇਆ ਅਤੇ ਚੰਗਾ ਲੱਗਿਆ ਇਹ ਵੀ ਮੈਨੂੰ। ਅਤੇ ਇੱਧਰ ਦੋਸਤੋ ਕਰਤਾਰ ਟਰੈਕਟਰ ਅਤੇ ਕਰਤਾਰ ਕੰਬਾਈਨ, ਅਤੇ ਚੰਗੀਆਂ ਕੰਬਾਈਨਾਂ ਨੇ ਇਹਦੀਆਂ, ਚੰਗੇ ਟਰੈਕਟਰ ਨੇ ਅਤੇ ਪੰਜਾਬ ਦੇ ਵਿੱਚ ਬਣਦੇ ਨੇ, ਚੰਗੀ ਮਾਣ ਵਾਲੀ ਗੱਲ ਆ। ਇੱਧਰ ਰਾਮਾ ਜੰਡੂ ਖੜ੍ਹੇ ਨੇ ਅਤੇ ਮੇਲੇ ਦਾ ਆਨੰਦ ਮਾਣਨ ਦੇ ਲਈ ਹਾਲੇ ਥੋੜ੍ਹੇ ਥੋੜ੍ਹੇ ਦਰਸ਼ਕ ਵੀਰ ਆ ਰਹੇ ਨੇ। ਟਾਈਮ ਹੈਗਾ ਸਵੇਰ ਦੇ 9 ਕੁ ਵਜੇ ਹੋਏ ਨੇ ਕੁੱਲ, 11-12 ਵਜੇ ਇਕੱਠ ਜਾ ਕੇ ਵੱਧ ਜਾਣਾ ਆ। ਅਤੇ ਇੱਧਰ ਦੇਖੋ ਵੀ ਆਲੂ ਦੀ ਬਿਜਾਈ ਕਰਨ ਵਾਲੀ ਮਸ਼ੀਨ ਅਤੇ ਫੁੱਲੀ ਫੁੱਲੀ ਗ੍ਰੈਮੇ ਦੀ ਕਾਪੀ ਬਣਾਈ ਗਈ ਹੈ ਇਹ। ਅਤੇ ਇੱਕ ਤੁਹਾਨੂੰ ਹੋਰ ਦਿਖਾਵਾਂਗੇ ਵੀ ਉਹ ਜ਼ਿਆਦਾ ਵਧੀਆ, ਅਤੇ ਇਹ ਮੈਂ ਪਹਿਲੀ ਵਾਰੀ ਦੇਖੀ ਐਵੇਂ ਦੀ, ਅਤੇ ਠੀਕ ਠਾਕ ਆ, ਵਧੀਆ ਆ, ਚੰਗੀ ਆ। ਚਲੋ ਜਿਹਨੇ ਵੀਰ ਨੇ ਬਣਾਈ ਆ ਬਹੁਤ ਮਿਹਨਤ ਦੇ ਨਾਲ ਬਣਾਈ ਆ। ਅਤੇ ਗ੍ਰੈਮੇ ਭਾਈ ਜ਼ਿਆਦਾ ਕੋਸਟ ਦੀ ਆ, ਇਹ ਅੱਧੇ ਰੇਟਾਂ 'ਚ ਆ। ਅਤੇ ਇੱਧਰ ਆ ਜਾਂਦੇ ਨੇ ਆਪਣੇ ਹੈਰੋਂ ਦੀ ਦੁਨੀਆ ਦੇ ਵਿੱਚ ਜੱਗੀ ਵਾਲੇ, ਅਤੇ ਇਹਨਾਂ ਦੀ ਭਾਈ ਹੈਰੋਂ ਬਹੁਤ ਵਧੀਆ ਵਿਲੱਖਣਤਾ ਅਤੇ ਮਹਿੰਗੀ ਵੀ ਬਹੁਤ ਆ। ਅਤੇ ਬਹੁਤ ਵਾਰੀ ਬਹੁਤ ਵੀਰ ਕਮੈਂਟ ਕਰਦੇ ਨੇ, ਬਾਈ ਜੀ ਬਹੁਤ ਮਹਿੰਗੀਆਂ ਹੈਰੋਂ ਦਿੰਦੀਆਂ ਨੇ। ਭਾਈ ਅਗਲਿਆਂ ਦਾ ਸੰਦ ਵਿਕਦਾ, ਅਗਲੇ ਨੇ ਕੋਈ ਸੋਧ ਕੀਤੀ ਹੋਣੀ ਆ, ਵਧੀਆ ਚੱਲਦੇ ਹੋਣੇ ਨੇ, ਜਿਨ੍ਹਾਂ ਕੋਲੇ ਚੱਲਦੇ ਨੇ ਉਹਨਾਂ ਤੋਂ ਆਪਾਂ ਪੁੱਛੀਏ। ਅਤੇ ਚੰਗੀ ਆ ਹੈਰੋਂ, ਜੱਗੀ ਦੀ ਬਹੁਤ ਸੋਹਣੀ ਹੈਰੋਂ ਆ, ਅਤੇ ਆਪਾਂ ਵੀ ਚਲਾ ਕੇ ਦੇਖੀ ਸੀ, ਚੰਗੀ ਹੈਰੋਂ ਆ। ਅਤੇ ਇੱਧਰ ਆ ਗਏ ਭਾਈ ਸੁਖਦੇਵ, ਸੁਖਦੇਵ ਵਾਲਿਆਂ ਦੀਆਂ ਮਸ਼ੀਨਾਂ ਪੂਰਾ ਸਿਰਾ ਹੁੰਦੀਆਂ ਨੇ। ਆਪਣੇ ਕੋਲੇ ਪਟੈਟੋ ਡਿੱਗਰ ਆ, ਬਹੁਤ ਸੋਹਣਾ ਚੱਲਦਾ ਆ। ਅਤੇ ਇਹਨਾਂ ਨੇ ਜਿਹੜੀ ਆਲੂ ਦੀ ਬਿਜਾਈ ਵਾਲੀ ਮਸ਼ੀਨ ਆ, ਗ੍ਰੈਮੇ ਦਾ ਜਿਹੜਾ ਪਲਾਂਟਰ ਆਉਂਦਾ ਬਿਲਕੁਲ ਉਹ ਹੀ ਬਣਾ ਦਿੱਤਾ ਸੀ।
ਪਿਛਲੇ ਸਾਲ ਵੀ ਮੈਂ ਮੇਲੇ 'ਤੇ ਦਿਖਾਇਆ ਸੀ, ਬਿਲਕੁਲ ਉਹੀ ਚੀਜ਼ ਬਣੀ ਹੋਈ ਆ, ਉਦੋਂ ਅੱਧੇ ਰੇਟਾਂ ਦੇ ਵਿੱਚ ਆ। ਅਤੇ ਇਹਦੇ ਵਿੱਚ ਬਾਕੀ ਸਾਰਾ ਕੁਛ ਹੈਗਾ ਆ, ਜਿਹਨੇ ਘੱਟ ਪੈਸਿਆਂ 'ਚ ਲਾਉਣੀਆਂ ਲੈ ਸਕਦੇ ਨੇ। ਅਤੇ ਆਲੂਆਂ ਦੀਆਂ ਬੇਲਾਂ ਵੱਢਣ ਵਾਲਾ ਵੀ ਇਹਨਾਂ ਦਾ ਖੜਾਇਆ ਹੋਇਆ, ਇਹ ਵੀ ਚੰਗਾ ਹੈਗਾ, ਇਹਨਾਂ ਦਾ ਰੈਲਾ ਚੱਲਦਾ ਆ। ਅਤੇ ਇੱਕ ਇਹਨਾਂ ਨੇ ਮਾਡਲ ਹੋਰ ਤਿਆਰ ਕੀਤਾ ਪਲਾਂਟਰ ਦਾ, ਅਤੇ ਇਹਦਾ ਬਿਲਕੁਲ ਬਿਲਕੁਲ ਉਹੀ ਚੀਜ਼ ਆ। ਅਤੇ ਇਹਦੇ ਵਿੱਚ ਜਿਹੜਾ ਅੱਗੇ DAP ਡਿੱਗਣਾ, ਸਾਈਡਾਂ 'ਤੇ ਡਿੱਗਣਾ, ਅਤੇ ਜਿਹੜਾ ਦੂਸਰਾ ਪਲਾਂਟਰ ਖੜ੍ਹਾ ਉਹ ਓਕਣੇ ਜਿਵੇਂ ਗ੍ਰੈਮੇ ਦੇ ਸੈਂਟਰ 'ਚ ਡਿੱਗਦਾ ਉਵੇਂ ਡਿੱਗਦਾ ਆ। ਅਤੇ ਇੱਧਰ ਇਹਨਾਂ ਦਾ ਭਾਈ ਵੱਟਾਂ ਪਾਉਣ ਵਾਲਾ ਜਿੰਦਰਾ ਖੜ੍ਹਾ ਆ, ਖਾਲੇ ਪਾਉਂਦਾ ਆਲੂਆਂ ਦੇ ਵਿੱਚ, ਬਹੁਤ ਸੋਹਣੀਆਂ ਵੱਟਾਂ ਪਾਉਂਦਾ, ਖਾਲੇ ਪਾਉਂਦਾ। 50,000 ਰੁਪਏ ਦੀ ਕੀਮਤ ਰੱਖੀ ਗਈ ਆ। ਅਤੇ ਦੋਸਤੋ ਇੱਧਰ ਕੋਰੀਡੋਰ ਅੱਗੇ ਚੱਲਦੇ ਚੱਲਦਿਆਂ ਅਤੇ ਆਲੇ ਦੁਆਲੇ ਪੰਡਾਲ ਸਜਿਆ ਹੋਇਆ, ਖੱਬੇ ਸੱਜੇ ਤੁਸੀਂ ਸਟਾਲ ਵਗੈਰਾ ਦੇਖ ਸਕਦੇ ਹੋ ਵੀ। ਇੱਧਰ ਖੱਬੇ ਹੱਥ ਪੈਸਟੀਸਾਈਡ ਜਿੰਨੀਆਂ ਵੀ ਦਵਾਈਆਂ ਹੁੰਦੀਆਂ ਨੇ ਉਹਨਾਂ ਦੀ ਲੱਗੀਆਂ ਹੋਈਆਂ ਨੇ, ਸੱਜੇ ਹੱਥ ਐਗਰੀਕਲਚਰ ਮਸ਼ੀਨਰੀ ਦੀਆਂ ਲੱਗੀਆਂ ਹੋਈਆਂ ਨੇ। ਅਤੇ ਅੱਗੇ ਜਿਹੜਾ ਹਾਲ ਆ, ਅੱਗੇ ਜਾ ਕੇ ਪੈਲਸ ਦਾ ਹਾਲ, AC ਹਾਲ, ਉਹਦੇ ਵਿੱਚ ਕਾਨਫਰੰਸ ਹੋ ਰਹੀ ਆ ਅਤੇ ਸਟੇਜ ਸਜੀ ਹੋਈ ਆ ਅਤੇ ਬਹੁਤ ਵਧੀਆ ਡਾਕਟਰ ਸਾਹਿਬਾਨ ਉੱਥੇ ਬੁਲਾਰੇ ਪਹੁੰਚੇ ਹੋਏ ਨੇ ਅਤੇ ਉਹਨਾਂ ਬਾਰੇ ਵੀ ਆਪਾਂ ਅੱਗੇ ਜਾ ਕੇ ਵਿਚਾਰ ਚਰਚਾ ਕਰਦੇ ਹਾਂ। ਅਤੇ ਬਾਕੀ ਮੇਲੇ ਨੇ ਜਿਹੜੇ ਨਾ, ਇਹ ਯੂਨੀਵਰਸਿਟੀ ਦੇ ਜਿਹੜੇ ਸਰਕਾਰੀ ਮੇਲੇ ਹੁੰਦੇ ਨੇ ਉਹਨਾਂ ਨੂੰ ਮਾਤ ਪਾਉਣ ਲੱਗੇ ਹੋਏ ਨੇ, ਕਿਉਂਕਿ ਤੁਹਾਡੇ ਕੋਲੋਂ ਕੋਈ ਵੀ ਐਂਟਰੀ ਫੀਸ ਨਹੀਂ ਲਈ ਜਾ ਰਹੀ। ਜੇ ਕਿਤੇ ਇਹੀ ਮੇਲਾ ਫੋਰਨ ਦੇ ਵਿੱਚ ਹੁੰਦਾ, ਪਤਾ ਨਹੀਂ ਕਿੰਨੇ ਕੁ ਡਾਲਰ ਫੀਸ ਲੈ ਲੈਂਦੇ। ਤੁਹਾਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ, ਸੱਜੇ ਹੱਥ ਜਾਣ ਸਾਰ ਹੀ ਪ੍ਰਸਾਦਾ ਤਿਆਰ ਆ ਅਤੇ ਕੌਫੀ ਚੱਲ ਰਹੀ ਆ, ਜਿਵੇਂ ਪੈਲਸਾਂ ਦੇ ਵਿੱਚ ਵਿਆਹ ਦੇ ਵਿੱਚ ਕੌਫੀ ਚੱਲਦੀ ਹੁੰਦੀ ਆ। ਅਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਭਾਵ ਕਿ ਇਹ ਪੈਸਾ ਕਿੱਥੋਂ ਆਇਆ? ਸਟਾਲਾਂ ਤੋਂ ਆਇਆ, ਸਟਾਲ ਵਾਲਿਆਂ ਨੇ ਪੈਸਾ ਦਿੱਤਾ ਅਤੇ ਕਿਸਾਨਾਂ ਨੂੰ ਆਊਟਪੁੱਟ ਦਿੱਤੀ ਗਈ ਆ। ਪੰਜਾਬ ਪੋਟੈਟੋ ਗਰੋਵਰਸ ਵੱਲੋਂ ਜਿਹੜਾ ਕਿਸਾਨ ਮੇਲਾ ਕਰਾਇਆ ਗਿਆ, ਫੁੱਲੀ ਫੁੱਲੀ ਆਊਟਪੁੱਟ ਕਿਸਾਨ ਨੂੰ ਦਿੱਤੀ ਗਈ ਆ। ਨਹੀਂ ਮੇਰੇ ਹਿਸਾਬ ਨਾਲ ਜਿਹੜੇ ਭਾਈ ਸਰਕਾਰੀ ਮੇਲੇ ਲੱਗਦੇ ਨੇ, ਸਟਾਲਾਂ ਤੋਂ ਪੈਸੇ ਇਕੱਠੇ ਕਰਕੇ ਆਊਟਪੁੱਟ ਨਹੀਂ ਦਿੰਦੇ ਹੈਗੇ। ਅਤੇ ਦੋਸਤੋ ਇਹਦੇ ਨਾਲ ਹੀ ਆ ਦੇਖੋ ਪੈਨੀਅਰ ਦੇ ਸੀਡ ਬਾਰੇ ਸਟਾਲ ਲੱਗੀ ਹੋਈ ਆ ਅਤੇ ਨਾਲ ਹੀ ਦਵਾਈਆਂ ਦੀ ਕੋਰਟੇਵਾ ਕੰਪਨੀ ਦੀ ਸਟਾਲ ਲੱਗੀ ਹੋਈ ਆ। ਅਤੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਵੀ ਪੈਨੀਅਰ ਬਾਈ ਸਾਨੂੰ ਜਿਹੜੇ ਸੀਡ ਨੇ ਟਾਈਮ ਸਿਰ ਦੇ ਦਿਆ ਕਰੋ। ਅਤੇ ਕੋਰਟੇਵਾ ਕੰਪਨੀ ਦੀਆਂ ਗਲੀਲੀਓ ਵੇ ਦਵਾਈ ਹੋ ਗਈ ਝੋਨੇ 'ਤੇ ਛਿੜਕਾਓ ਦੇ ਲਈ। ਬਾਕੀ ਇਹਨਾਂ ਦੀ ਇਹ ਹਲਦੀ ਰੋਗ ਨੂੰ ਰੋਕਣ ਲਈ ਕੋਸਾਈਡ ਆਈ ਆ, ਇਹ ਬਹੁਤ ਚੰਗੀ ਸਪਰੇਅ ਆ।
ਇਹ ਸਿੰਗਲ ਪੈ ਜਾਂਦਾ ਵੀਰੇ?
ਅਤੇ ਇਹਦੇ ਨਾਲ ਹੀ ਹਲੀਨਾ ਵਾਲੇ ਵੀਰ ਬੈਠੇ ਨੇ ਅਤੇ ਹਲੀਨਾ ਦੀਆਂ ਵੀ ਦਵਾਈਆਂ ਚੰਗੀਆਂ ਹੁੰਦੀਆਂ ਨੇ ਅਤੇ ਇਹ ਆਲੂ ਦੇ ਉੱਪਰ ਬਹੁਤ ਵਧੀਆ ਦਵਾਈਆਂ ਲੈ ਕੇ ਆਉਂਦੇ ਨੇ।
ਲੋ ਜੀ, ਇੱਧਰ ਆ ਗਏ ਹਲੀਨਾ ਦੇ।
ਇਹਨਾਂ ਦੀ ਇੱਕ ਹਲੀਨੋ ਆਉਂਦੀ ਆ, ਉਹ ਜੇ ਆਲੂ ਦੇ ਪੱਤੇ ਇਕੱਠੇ ਹੋਏ ਹੋਣ ਤਾਂ ਉਹਨੂੰ ਖੋਲ੍ਹ ਦਿੰਦੀ ਆ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਠੀਕ ਠਾਕ ਹੋ ਜੀ?
ਪਟਾਸ ਇਹਨਾਂ ਦਾ ਬਹੁਤ ਚੰਗਾ ਹੁੰਦਾ, ਹੀਲੋਸਿਨ ਬਹੁਤ ਸੋਹਣਾ ਆਲੂ ਦਾ ਸਾਈਜ਼ ਆ ਜਿਹੜਾ ਅੱਪ ਕਰ ਦਿੰਦਾ ਆ।
ਦਿਓ ਜੀ ਜਾਣਕਾਰੀ, ਨਵਾਂ ਪ੍ਰੋਡਕਟ ਕਿਹੜਾ ਹੈ ਜੀ ਆਪਣਾ?
ਅਤੇ ਹੋਰ ਵੀ ਕਈ ਦਵਾਈਆਂ ਪ੍ਰੋਡਕਟ ਆਉਂਦੇ ਨੇ ਅਤੇ ਆਪਾਂ ਫਿਰ ਕਦੇ ਵੀ ਫਰੀ ਟਾਈਮ ਦੱਸਾਂਗੇ। ਬਹੁਤ ਸੋਹਣੀਆਂ ਹਲੀਨਾ ਕੰਪਨੀ ਦੀਆਂ ਦਵਾਈਆਂ ਆਉਂਦੀਆਂ ਨੇ ਸੁੰਡੀ ਵਾਲੀਆਂ, ਜੀਰੀ ਝੋਨੇ ਦੇ ਵਿੱਚ ਕਰ ਦਿਉ, ਬਹੁਤ ਸੋਹਣੇ ਇਹਦੇ ਰਿਜ਼ਲਟ ਮਿਲਦੇ ਨੇ।
ਅੱਛਾ ਅੱਛਾ। ਸੁੰਡੀ ਤੋਂ ਹਰ ਪ੍ਰਕਾਰ ਦੀ ਸੁੰਡੀ ਮਾਰੂ ਜੀ?
ਝੋਨੇ ਵਿੱਚ ਸੁੰਡੀ 25 ਦਿਨ ਸੁੰਡੀ ਨਹੀਂ ਆਉਂਦੀ ਆਹ ਵਾਲੀ ਸਪਰੇਅ ਕਰੀ 'ਤੇ।
ਠੀਕ ਹੈ।
ਲੋ ਜੀ, ਇੱਧਰ ਉੱਚ ਸ਼ਖਸੀਅਤ ਆ ਚੁੱਕੀਆਂ ਨੇ, ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਡਾਕਟਰ ਐਗਰੀਕਲਚਰ ਫੀਲਡ ਦੇ ਵਿੱਚ ਪ੍ਰਗਟ ਵੀਰ ਜੀ ਤੇ ਡਾਕਟਰ ਇੱਧਰ ਵੈਟਰਨਰੀ ਦੇ ਵਿੱਚ ਗੁਪਤਾ ਜੀ। ਬਹੁਤ ਵਧੀਆ ਜਾਣਕਾਰੀ ਇਹਨਾਂ ਨਾਲ ਸਾਂਝੀ ਕਰਦੇ ਰਹਿੰਦੇ ਆ, ਫੋਨ ਕਾਲਸ 'ਤੇ ਵੀ ਕਰਦੇ ਰਹਿੰਦੇ ਆ, ਮਿਲਦੇ ਰਹਿੰਦੇ ਆ, ਇੱਕ ਦੂਜੇ ਦੇ ਘਰੇ ਵੀ ਜਾਂਦੇ ਆ ਤੇ ਮੇਲੇ ਦੇ ਵਿੱਚ ਜਦੋਂ ਮਿਲਦੇ ਆ ਬਹੁਤ ਖੁਸ਼ੀ ਹੁੰਦੀ ਆ। ਤੇ ਜਿਹੜੇ ਵੀ ਕਿਸਾਨ ਭਰਾ ਮੇਲੇ ਦੇ ਵਿੱਚ ਮਿਲਦੇ ਨੇ, ਕੁਐਸਚਨ ਪੁੱਟ ਕਰਦੇ ਨੇ, ਬਾਰ-ਬਾਰ ਪੁੱਛਦੇ ਨੇ, ਜਵਾਬ ਦੇਣੇ ਚੰਗੇ ਲੱਗਦੇ ਨੇ, ਕਿਉਂਕਿ ਜਾਣਕਾਰੀ ਹੈਗੀ ਆ, ਜਾਣਕਾਰੀ ਭੰਡਾਰ ਆ ਤੇ ਜਾਣਕਾਰੀ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਦੇ ਆ, ਕਿਸਾਨਾਂ ਨਾਲ ਸ਼ੇਅਰ ਕਰਦੇ ਆ, ਚੰਗਾ ਲੱਗਦਾ। ਤੇ ਡਾਕਟਰ ਵੀਰ ਵੀ ਇਹੀ ਗੱਲ ਕਹਿੰਦੇ ਨੇ ਵੀ ਦੋਸਤੋ, ਮੇਲਿਆਂ ਦੇ ਵਿੱਚ ਆਇਆ ਕਰੋ, ਮਿਲਿਆ ਕਰੋ, ਮਿਲਣਾ ਵਧੀਆ ਲੱਗਦਾ ਤੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਖੁੱਲ੍ਹ ਕੇ ਪੁੱਛਿਆ ਕਰੋ। ਪਬਲਿਕ ਦੇ ਵਿੱਚ ਆਪਾਂ ਖੁੱਲ੍ਹ ਕੇ ਪੁੱਛ ਲਈਏ ਤਾਂ ਇੱਕ ਆਪਾਂ ਨੂੰ ਚੰਗਾ ਰਿਸਪੌਂਸ ਮਿਲਦਾ ਹੈ ਤੇ ਆਪਾਂ ਖੁੱਲ੍ਹ ਕੇ ਦੱਸਦੇ ਰਹਾਂਗੇ ਮੇਲਿਆਂ ਦੇ ਵਿੱਚ। ਲੋ ਜੀ, ਇੱਧਰ ਆ ਗਏ ਕਿਸਾਨ ਐਗਰੀਕਲਚਰ ਵਰਕਸ। ਇਹ ਸਾਡੇ ਵੱਡੇ ਵੀਰ ਨੇ, ਇਹ ਆਲੂ ਦੀਆਂ ਬੇਲਾਂ ਵੱਢਣ ਵਾਲਾ ਮਲਚਰ ਤਿਆਰ ਕਰਦੇ ਨੇ ਤੇ ਬਹੁਤ ਵਧੀਆ ਸ਼ਾਨਦਾਰ ਮਲਚਰ ਤਿਆਰ ਕਰਦੇ ਨੇ। ਹੁਣ ਕਿਤੇ ਐ ਨਾ ਕਹੀ ਚਲੋ ਵੀ ਤੁਹਾਡਾ ਭਾਈ ਆਪਦਿਆਂ ਦਾ ਤਾਂ ਕਰਕੇ ਵਡਿਆਈ ਕਰਦੇ ਹੋ, ਹੈਗਾ ਗੱਲਬਾਤ ਆ ਮਲਚਰ ਦੇ ਵਿੱਚ ਪੂਰੀ। ਮੇਲੇ ਵਿੱਚ ਜਿੰਨੇ ਹੋਰ ਮਲਚਰ ਆਏ ਹੋਏ ਨੇ ਉਹਨਾਂ ਨਾਲੋਂ ਬਹੁਤ ਜ਼ਿਆਦਾ ਵਿਲੱਖਣਤਾ, ਰੈਲਾ ਚੱਲਦਾ ਆ, ਪੁਲੀਆਂ, ਬੈਰਿੰਗ ਬਹੁਤ ਵਧੀਆ ਹਾਈ ਕੁਆਲਿਟੀ ਦੇ ਲਾਉਂਦੇ ਨੇ ਤੇ ਰੈਲਾ ਚੱਲਦਾ ਆ। ਤੇ ਤੁਸੀਂ ਕਦੋਂ ਮਰਜ਼ੀ ਇਹ ਜਿਹੜਾ ਮਲਚਰ ਆ ਇਹਨਾਂ ਕੋਲੋਂ ਬੁੱਕ ਕਰਵਾ ਸਕਦੇ ਹੋ, ਸਾਨੂੰ ਦੱਸ ਸਕਦੇ ਹੋ। ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਇਹਨਾਂ ਨੇ ਗੇਅਰ ਆ ਜਿਹੜਾ ਹੇਠਾਂ ਲੈ ਕੇ ਆਏ ਸੀ, ਹੋਰਾਂ ਦੇ ਗੇਅਰ ਉੱਪਰ ਆਉਂਦੇ ਨੇ। ਉੱਪਰ ਗੇਅਰ ਤਾਂ ਆਉਂਦੇ ਨੇ ਵੀ ਕਦੇ ਟਰੈਕਟਰ ਦੀ ਫਰੰਟ PTO 'ਤੇ ਲਾਉਣਾ ਪੈ ਜਾਂਦਾ ਆ। ਹੁਣ ਫਰੰਟ PTO ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਬਹੁਤ 20-25 ਸਾਲਾਂ ਨੂੰ ਆਉਣੀ ਆ, ਜਦ ਤੱਕ ਤਾਂ ਇਹ ਚੀਜ਼ਾਂ ਭਈ ਦੁਬਾਰੇ ਵੀ ਬਣਨ ਯੋਗ ਹੋ ਜਾਂਦੀਆਂ ਨੇ। ਤੇ ਉਹ ਕੋਈ ਸਮੱਸਿਆ ਨਹੀਂ ਹੈਗੀ, ਜੇ ਕੱਲ੍ਹ ਨੂੰ ਫਰੰਟ PTO ਆਉਂਦੀ ਆ ਤਾਂ ਗੇਅਰ ਚੱਕ ਕੇ ਉੱਪਰ ਰੱਖਿਆ ਜਾਊਗਾ, ਪਰ ਅੱਜ ਦੀ ਘੜੀ ਤਾਂ ਸੁਖਾਲੇ ਹੋ ਜਾਈਏ। ਤੇ ਮਲਚਰ ਬਹੁਤ ਵਧੀਆ ਚੰਗੇ ਨੇ ਇਹਨਾਂ ਦੇ, ਹੋਰਾਂ ਨਾਲੋਂ ਰੇਟ ਵੀ ਜਾਇਜ਼ ਆ ਤੇ ਕੰਮ ਵੀ ਤੁਹਾਨੂੰ ਚੰਗਾ ਕਰਕੇ ਦੇਣਗੇ। ਲੋ ਜੀ, ਇੱਧਰ ਆ ਗਏ ਸ਼ਮਸਪੁਰ ਤੋਂ ਜਗਦੇਵ ਵੀਰ ਜੀ ਹੋਣੀ, ਇਹਨਾਂ ਦੀ ਵਰਕਸ਼ਾਪ ਵੀ ਬਹੁਤ ਸੋਹਣਾ ਕੰਮ ਕਰਦੇ ਨੇ। ਇਹਨਾਂ ਦਾ ਇੱਕ ਮਲਚਰ ਤਿਆਰ ਕਰਿਆ ਹੋਇਆ ਤੇ ਆਲੂ ਬੀਜਣ ਵਾਲੀ ਮਸ਼ੀਨ, ਆਲੂ ਪੱਟਣ ਵਾਲੀ ਮਸ਼ੀਨ ਤੇ ਇੱਕ ਵਿਲੱਖਣ ਕੰਮ ਕਰਦੇ ਨੇ, ਟਰੈਕਟਰਾਂ ਨੂੰ ਲਿਫਟ ਕਪੈਸਿਟੀ ਵਾਲੇ ਜੈਕ ਲਗਾਉਂਦੇ ਨੇ। ਤੇ ਆਪਾਂ ਵੀ ਫਾਰਮ ਟਰੈਕ 60 ਤੇ ਲਵਾਇਆ ਸੀ, ਬਹੁਤ ਸੋਹਣਾ ਕੰਮ ਕਰਦਾ ਆ। ਲੋ ਜੀ, ਇੱਧਰ ਆ ਗਈ ਤੁਹਾਡੀ ਹਰਮਨ ਪਿਆਰੀ ਕੰਪੈਨ ਰਾਣੀ ਸੁੰਦਰਾ ਪ੍ਰੀਤ, ਪ੍ਰੀਤ ਮੇਂ ਹੀ ਜੀਤ ਹੈ। ਚੰਗੀਆਂ ਕੰਪੈਨਾਂ ਨੇ ਪ੍ਰੀਤ ਵਾਲਿਆਂ ਦੀਆਂ, ਨਾਭੇ ਦੇ ਵਿੱਚ ਬਹੁਤ ਪੁਰਾਣਾ ਕੰਮ ਆ ਭਾਈ ਪ੍ਰੀਤ ਵਾਲਿਆਂ ਦਾ, ਬਹੁਤ ਵੱਡੀ ਇੰਡਸਟਰੀ ਆ, ਚੰਗੀਆਂ ਮਸ਼ੀਨਾਂ ਬਣਾਉਂਦੇ ਨੇ, AC cabin ਵੀ ਲਗਾਤੇ ਹੁਣ ਤਾਂ। ਤੇ ਨਾਲ ਨਾਲ ਪ੍ਰੀਤ ਟਰੈਕਟਰ ਵੀ ਕਾਫੀ ਵਿਕ ਰਹੇ ਆ ਤੇ ਇਹਨਾਂ ਦਾ ਮੱਕੀ ਕਟਰ ਬਹੁਤ ਮਸ਼ਹੂਰ ਹੋਇਆ। ਚਲੋ ਬਾਕੀ ਵੀ ਸਾਰੀਆਂ ਕੰਪੈਨਾਂ ਬਹੁਤ ਚੰਗੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਬਾਕੀ ਹਰੇਕ ਬੰਦਾ ਭਾਈ ਕਿਸੇ ਤੋਂ ਘੱਟ ਨਹੀਂ ਹੁੰਦਾ। ਤੇ ਪ੍ਰੀਤ ਵਾਲਿਆਂ ਨੂੰ ਇੱਕ ਬੇਨਤੀ ਆ ਵੀ ਨਟ ਬੋਲਟਾਂ ਦੇ ਚੰਗੀ ਤਰ੍ਹਾਂ ਹੱਥ ਪੱਲਾ ਮਾਰ ਲਿਆ ਕਰੋ, ਕਈ ਵਾਰੀ ਢਿੱਲੇ ਜਿਹੇ ਨਟ ਛੱਡ ਕੇ ਛੱਡ ਦਿੰਦੇ ਨੇ ਨਵੀਆਂ ਮਸ਼ੀਨਰੀਆਂ ਦੇ ਵੀ, ਕੰਪੈਨਾਂ ਦੇ ਵੀ, ਟਰੈਕਟਰਾਂ ਦੇ ਵੀ। ਤੇ ਚੈਕਿੰਗ ਭਾਈ ਦੁਬਾਰੇ ਕਰ ਲੈਣੀ ਚਾਹੀਦੀ ਆ।
ਤੇ ਬਾਕੀ ਚੰਗਾ ਆ, ਮੌਸਮ ਦੇਖੋ ਕਿੰਨਾ ਬੱਦਲ ਘੁਲ ਕੇ ਆ ਗਿਆ। ਤੇ ਇੱਧਰ ਆ ਗਏ ਭਾਈ ਹੌਬੀ ਟਰੈਕਟਰਸ, ਇਹਨਾਂ ਨੇ ਏਸੀ ਕੈਬਨ ਲਾਉਣੇ ਸ਼ੁਰੂ ਕਰਨੇ ਨੇ। ਤੇ ਇਹਨਾਂ ਦੇ ਦੇਖੋ ਏਸੀ ਕੈਬਨ ਜਿਵੇਂ ਕਿ ਆ ਬਣ ਰਿਹਾ, ਏਸੀ ਕੈਬਨ ਇਹ ਧਰਿਆ ਕਰਨਗੇ ਜਿਵੇਂ ਗੋਲਡ ਸਟਾਰ ਸਮਾਣੇ ਵਾਲੇ ਧਰਦੇ ਹੁੰਦੇ ਨੇ। ਇਹ ਭਾਈ ਸਾਡੇ ਨਾਭੇ ਧਰਨਗੇ, ਫੋਕਲ ਪੁਆਇੰਟ ਨਾਭੇ ਦੇ ਵਿੱਚ ਇਹ ਜਿਹੜੀ ਇੰਡਸਟਰੀ ਆ ਚਾਲੂ ਹੋਈ ਆ। ਬਸ ਹਫ਼ਤੇ ਦੋ ਹਫ਼ਤੇ ਤੱਕ ਇਹਨਾਂ ਨੇ ਏਸੀ ਕੈਬਨ ਆਪਣਾ ਲਾਂਚ ਕਰ ਦੇਣਾ। ਤੇ ਇਹਨਾਂ ਨੇ ਫੈਂਡਰਾਂ ਨੂੰ ਦੇਖੋ ਕਿੰਨਾ ਵਧੀਆ ਇੱਕ ਦਿੱਤਾ ਆ ਵਿਲੱਖਣਤਾ। ਲਓ ਜੀ, ਇੱਧਰ ਆ ਗਏ ਕਰੰਟ ਮਾਰਨ ਵਾਲੇ। ਕਰੰਟ ਤੁਹਾਡੇ ਨਹੀਂ ਮਾਰਨਾ, ਜੰਗਲੀ ਜਾਨਵਰਾਂ ਦੇ ਮਾਰਨਾ। ਏਸੀ ਕਰੰਟ ਨਹੀਂ ਮਾਰਨਾ, ਡੀਸੀ ਕਰੰਟ ਮਾਰਨਾ, ਬੈਟਰੀ ਵਾਲਾ। ਬਸ ਝਟਕਾ ਜਿਹਾ ਲੱਗਦਾ ਤੇ ਜੰਗਲੀ ਜਾਨਵਰ ਭੱਜ ਜਾਂਦਾ ਆ। ਇਹ ਚੀਜ਼ਾਂ ਦੀ ਸਾਨੂੰ ਹੁਣ ਬਹੁਤ ਜ਼ਿਆਦਾ ਜ਼ਰੂਰਤ ਪੈ ਗਈ ਆਲੂ ਦੇ ਵਿੱਚ, ਮੱਕੀ ਦੇ ਵਿੱਚ। ਤੇ ਹਰ ਇੱਕ ਵੀਰ ਨੂੰ ਇਹ ਜਿਹੜੇ ਪੁਰਜੇ ਨੇ ਘਰੇ ਲਿਆ ਕੇ ਰੱਖਣੇ ਪੈ ਰਹੇ ਨੇ, ਮੋਟਰਾਂ 'ਤੇ ਰੱਖਣੇ ਪੈ ਰਹੇ ਨੇ। ਜੰਗਲੀ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਕਰ ਰਹੇ ਨੇ, ਝਟਕਾ ਤਾਰਾਂ ਲਾਉਣੀਆਂ ਪੈ ਰਹੀਆਂ ਨੇ। ਤੇ ਇੱਧਰ ਦੋਸਤੋ ਮੌਸਮ ਆ ਜਿਹੜਾ ਠੰਡਾ ਹੋਈ ਜਾਂਦਾ ਤੇ ਮੇਲਾ ਗਰਮ ਹੋਈ ਜਾਂਦਾ। ਮੇਲੇ ਦੇ ਵਿੱਚ ਭੀੜ ਆ ਜਿਹੜੀ ਹੁਣ ਵਧੀ ਜਾਂਦੀ ਆ। ਦੁਪਹਿਰ ਦੇ 1 ਵੱਜ ਚੁੱਕੇ ਨੇ, 1 ਵਜੇ ਪੂਰਾ ਮੈਨੂੰ ਲੱਗਦਾ ਵੀ ਪੀਕ ਵਾਲਾ ਲੈਵਲ ਭੀੜ ਦਾ ਹੋ ਚੁੱਕਿਆ। ਹਰ ਇੱਕ ਸਟਾਲ 'ਤੇ 15-20, 15-20 ਕਿਸਾਨ ਵੀਰ ਆਪਾਂ ਨੂੰ ਜਾਣਕਾਰੀ ਲੈਂਦੇ ਨਜ਼ਰ ਆਉਣਗੇ। ਹਰ ਇੱਕ ਸਟਾਲ ਆ ਜਿਹੜੀ ਭਰੀ ਪਈ ਆ ਪੂਰੀ ਕਿਸਾਨ ਭਰਾਵਾਂ ਦੀ ਭੀੜ ਦੇ ਨਾਲ। ਤੇ ਦੋਸਤੋ ਜਿੰਨੇ ਵੀ ਕਿਸਾਨ ਭਰਾ ਆਲੂ ਦੀ ਨਵੀਂ ਖੇਤੀ ਦੇ ਵਿੱਚ ਆ ਰਹੇ ਨੇ ਨਾ, ਮੈਂ ਉਹਨਾਂ ਨੂੰ ਇੱਕ ਪਰਸਨਲ ਅਪੀਲ ਕਰਨੀ ਚਾਹੁੰਦਾ ਵੀ ਆਪਣੇ ਬਜਟ ਅਨੁਸਾਰ ਖੇਤੀ ਦੇ ਵਿੱਚ ਆਇਓ। ਦੇਖੋ ਮੇਲੇ ਦੇ ਵਿੱਚ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ। ਹਰ ਇੱਕ ਕਿਸਾਨ ਭਰਾ ਕਹਿੰਦਾ ਮੈਂ 2 ਕਿੱਲੇ ਲਾਉਣੇ ਨੇ, 4 ਕਿੱਲੇ ਲਾਉਣੇ ਨੇ, 5 ਕਿੱਲੇ ਨਵੇਂ ਲਾਉਣੇ ਨੇ। ਦੇਖੋ ਜਿਹੜਾ 5 ਕਿੱਲੇ ਵਾਲਾ ਕਿਸਾਨ ਭਰਾ ਆ, ਉਹਦਾ ਖਰਚਾ ਵੀ 2.5-3 ਲੱਖ ਰੁਪਈਆ ਹੋ ਜਾਣਾ 5 ਕਿੱਲਿਆਂ ਦੇ ਉੱਪਰ। ਅਤੇ ਉਹਨੂੰ 2.5-3 ਲੱਖ ਰੁਪਏ ਦਾ ਖਰਚਾ ਪਹਿਲਾਂ ਹੀ ਆਪਣਾ ਸਾਈਡ 'ਤੇ ਰੱਖ ਕੇ ਆਉਣਾ ਚਾਹੀਦਾ ਆ, ਕਿਉਂਕਿ ਜਿਹੜਾ ਛੋਟਾ ਕਿਸਾਨ ਭਰਾ ਉਹਨੂੰ ਸਹੀ ਰਾਏ ਕੋਈ ਨਹੀਂ ਦਿੰਦਾ। ਹਰੇਕ ਕੋਈ ਉਹਨੂੰ ਲੱਖਾਂ ਦੇ ਸੁਪਨੇ ਦਿਖਾ ਦਿੰਦਾ ਵੀ 5 ਕਿੱਲੇ ਪਾ ਲਾ, 5 ਕਿੱਲੇ ਮੱਕੀ ਲਾਏਂਗਾ, ਫਿਰ ਗਾਹਾਂ ਤੇਰੇ ਕੋਲ 10 ਲੱਖ ਰੁਪਈਆ ਬਣ ਜੂਗਾ, ਆਹ ਤਾਂ 2.5 ਲੱਖ ਦਾ ਖਰਚਾ ਕੁਛ ਵੀ ਨਹੀਂ ਹੈਗਾ। ਪਰ ਕਿਸਾਨ ਭਰਾਵੋ ਕਈ ਵਾਰੀ ਜਿਹੜੇ ਆਲੂ ਨੇ ਸਫੈਦਿਆਂ ਵਿੱਚ ਵੀ ਲਾਉਣੇ ਪੈ ਜਾਂਦੇ ਹੁੰਦੇ ਨੇ, ਕੋਈ ਪੁੱਛਦਾ ਵੀ ਨਹੀਂ ਹੁੰਦਾ ਆਲੂ ਨੂੰ। ਅਤੇ ਇਹ ਚੀਜ਼ਾਂ ਤੋਂ ਆਪਾਂ ਮੁੱਕਰ ਨਹੀਂ ਸਕਦੇ ਵੀ ਆਲੂ ਸਫੈਦਿਆਂ 'ਚ ਲਾਉਣੇ ਪੈ ਜਾਂਦੇ ਹੁੰਦੇ ਨੇ। ਇਸ ਲਈ ਜਿਹੜੇ ਨਵੇਂ ਕਿਸਾਨ ਭਰਾ ਆ ਰਹੇ ਨੇ, ਆਪਣੇ ਬਜਟ ਅਨੁਸਾਰ ਆਇਓ। ਆਲੂ ਆ ਜਿਹੜਾ ਉਹ ਤੁਹਾਡੇ 'ਤੇ ਹੈਵੀ ਨਾ ਹੋ ਜਾਵੇ ਕਿਤੇ, ਅਤੇ ਪਹਿਲਾਂ ਹੀ ਆਪਾਂ ਕਰਜ਼ਾ ਚੱਕ ਕੇ ਆਲੂ ਬੀਜ ਲਈਏ ਅਤੇ ਕੱਲ੍ਹ ਨੂੰ ਆਪਾਂ ਉਹ ਕਰਜ਼ਾ ਲਾਹੁਣ ਦੇ ਲਈ ਫਿਰ ਆਪਾਂ ਨੂੰ ਕੋਈ ਆਪਣੀ ਪਰਸਨਲ ਜਿਹੜੀ ਪ੍ਰੋਪਰਟੀ ਆ ਉਹ ਸੇਲ ਕਰਨੀ ਪਵੇ। ਇੱਦਾਂ ਦੀਆਂ ਨੌਬਤਾਂ ਨਾ ਆਉਣ, ਭਾਵ ਕਿ ਪਹਿਲੇ ਸਾਲ ਹੀ ਕਿਤੇ ਕਿਸਾਨ ਭਰਾਵਾਂ ਦੇ ਦੰਦ ਖੱਟੇ ਨਾ ਹੋ ਜਾਣ ਆਲੂ ਦੇ ਵਿੱਚ। ਜ਼ਰੂਰ ਆਓ ਆਲੂ ਦੇ ਵਿੱਚ, ਮੋਸਟ welcome, ਜੀ ਆਇਆਂ ਨੂੰ। ਅਤੇ ਚਲੋ ਆਪਾਂ ਤਾਂ ਹਰ ਇੱਕ ਕਿਸਾਨ ਭਰਾ ਨੂੰ ਚੰਗੀ ਜਾਣਕਾਰੀ ਹੀ ਦੇਣੀ ਆ, ਉਹ ਗੱਲ ਦੇ ਲਈ ਆਪਾਂ ਤੁਹਾਨੂੰ ਕਹਿਣੀ ਆ। ਲਓ ਜੀ, ਇੱਧਰ ਪੱਗਾਂ ਦੀ ਸੇਵਾ ਕੀਤੀ ਜਾ ਰਹੀ ਆ, ਪੱਗਾਂ ਦਾ ਲੰਗਰ ਲੱਗਿਆ ਹੋਇਆ। ਜਿਹੜੇ ਕਟਿੰਗ ਵਾਲੇ ਵੀਰ ਨੇ, ਮੌਣੇ ਨੇ, ਉਹ ਪੱਗ ਬੰਨ੍ਹਣ ਆ ਕੇ ਸਰਦਾਰ ਬਣਨ, ਸੋਹਣੇ ਸੁਨੱਖੇ ਬਣਨ, ਉਹਨਾਂ ਦੇ ਲਈ ਪੱਗਾਂ ਦਾ ਲੰਗਰ ਫ੍ਰੀ ਦੇ ਵਿੱਚ ਲਾਇਆ ਗਿਆ। ਬਹੁਤ ਵਧੀਆ ਉਪਰਾਲਾ ਕਮੇਟੀ ਦਾ। ਲਓ ਜੀ, ਇੱਧਰ ਪੰਡਾਲ ਸਜਿਆ ਹੋਇਆ ਏਸੀ ਹਾਲ ਦੇ ਵਿੱਚ, ਬਹੁਤ ਵਧੀਆ ਇਕੱਠ ਦੇ ਨਾਲ ਜਿਹੜੇ ਕਿਸਾਨ ਭਰਾ ਨੇ ਇੱਕ ਆਲੂ ਦੀ ਜਾਣਕਾਰੀ ਹਾਸਲ ਕਰਨ ਦੇ ਲਈ ਐਨ ਟਿਕ ਕੇ ਬੈਠੇ ਨੇ।
ਅਤੇ ਅਦਰ ਮੇਲਿਆਂ ਦੇ ਵਿੱਚ ਐਵੇਂ ਨਹੀਂ ਹੁੰਦਾ, ਬਹੁਤ ਭੀੜ ਭੜੱਕਾ ਹੁੰਦਾ, ਸ਼ੋਰ ਸ਼ਰਾਬਾ ਹੁੰਦਾ, ਪਰ ਉਹ ਕਿਸਾਨ ਭਰਾ ਅੱਜ ਪਹੁੰਚਿਆ ਵੀ ਜਿਹਨੇ ਸੱਚ ਵਿੱਚ ਆਲੂ ਬੀਜਣੇ ਨੇ ਅਤੇ ਕਾਮਯਾਬ ਹੋਣਾ ਆ। ਜਾਣਕਾਰੀ ਬਹੁਤ ਵਧੀਆ ਲੱਗੀ। ਜਿੰਨੇ ਵੀ ਯੂਨੀਵਰਸਿਟੀ ਤੋਂ ਬੁਲਾਰੇ ਆਏ ਹੋਏ ਸੀ, ਹੋਰ ਡਾਕਟਰ ਸਾਹਿਬਾਨ ਆਏ ਹੋਏ ਸੀ, ਮਿੱਤਰ ਵੀਰ ਸਾਡੇ ਆਏ ਹੋਏ ਸੀ, ਉਹਨਾਂ ਨੇ ਜਾਣਕਾਰੀ ਦਿੱਤੀ ਅਤੇ ਬਹੁਤ ਚੰਗਾ ਲੱਗਿਆ। ਅਤੇ ਇਹ ਜਿਹੜੀ ਜਾਣਕਾਰੀ ਆ, ਇਹ ਆਪਾਂ ਨੂੰ ਬਹੁਤ ਮਹਿੰਗੇ ਮਹਿੰਗੇ ਰੁਪਈਏ ਖਰਚ ਕੇ ਨਹੀਂ ਮਿਲਣੀ, ਜਿਹੜੀ ਤੁਹਾਨੂੰ ਅੱਜ ਪੰਜਾਬ ਪੋਟੈਟੋ ਗਰੋਵਰਸ ਵੱਲੋਂ ਮੁਫਤ ਦੇ ਵਿੱਚ ਦਿੱਤੀ ਗਈ ਆ। ਜਿਵੇਂ ਕਿ ਦੋਸਤੋ, ਆਪਣਾ ਪੰਜਾਬ ਗੁਰੂਆਂ ਪੀਰਾਂ ਅਤੇ ਮੇਲੇ ਤਿਉਹਾਰਾਂ ਦੀ ਧਰਤੀ ਆ, ਉਸੇ ਤਰ੍ਹਾਂ ਇਹ ਕਿਸਾਨੀ ਮੇਲਿਆਂ ਦੀ ਧਰਤੀ ਵੀ ਅੱਜ ਤੋਂ ਹੋ ਚੁੱਕੀ ਆ। ਅੱਜ ਤੋਂ ਹੁਣ ਕਿਸਾਨੀ ਮੇਲੇ ਜਿਹੜੇ ਲੱਗਿਆ ਕਰਨਗੇ। ਮੁੱਲਾਂਪੁਰ ਦਾਖਾਂ ਦੀ ਧਰਤੀ ਤੋਂ ਆਰੰਭ ਕੀਤਾ ਗਿਆ ਮੇਲਾ ਇਤਿਹਾਸ ਦੇ ਵਿੱਚ ਰਚਿਆ ਗਿਆ ਵੀ ਕਿਸਾਨੀ ਮੇਲੇ ਲੱਗਦੇ ਹੁੰਦੇ ਸੀ, ਇਹ ਫਲਾਨੀ ਫਲਾਨੀ ਜਗ੍ਹਾ 'ਤੇ ਕਿਸਾਨੀ ਮੇਲੇ ਲੱਗੇ ਅਤੇ ਮੁੱਲਾਂਪੁਰ ਦਾਖਾਂ ਦੀ ਧਰਤੀ 'ਤੇ ਭਾਰੀ ਜਿਹੜਾ ਕਿਸਾਨੀ ਮੇਲਾ ਲੱਗਿਆ ਸੀ ਅਤੇ ਉਹਦੇ ਵਿੱਚ ਆਹ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲੀਆਂ ਸੀ। ਬਾਕੀ ਦੋਸਤੋ, ਮੈਨੂੰ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ। ਤੁਹਾਨੂੰ ਕੀ ਕੁਝ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੇ ਮੇਲੇ ਹੋਰ ਵੀ ਕਿਸਾਨੀ ਮੇਲੇ ਲੱਗਣੇ ਚਾਹੀਦੇ ਨੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।